ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਤੇ ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਟਾਈਮ ਹੈਗਾ ਜੀ ਸਵੇਰ ਦਾ, ਤੇ ਆਪਣੀ ਅੱਜ ਆਏ ਨੇ ਮਿਸਤਰੀ, ਤੇ ਤੁਹਾਨੂੰ ਦਿਖਾਉਣੇ ਆ ਕੀ ਕੰਮ ਕਰਦੇ ਨੇ। ਮੈਂ ਰੱਖੀ ਹੋਈ ਆ ਚਾਹ, ਚਾਹ ਬਣ ਗਈ ਜੀ, ਬਸ ਇਹ 'ਚ ਦੁੱਧ ਪਾਉਣਾ। ਤੇ ਇੱਧਰ ਮੈਂ ਦੁੱਧ ਉਬਾਲੀ ਦੇਣਾ ਰੱਖਿਆ ਹੋਇਆ, ਸਵੇਰ ਦਾ ਟਾਈਮ ਆ, ਤੇ ਦਿਖਾਉਣੇ ਆ ਜੀ ਅੱਗੇ ਕੰਮ ਕਾਰ।
ਬਣਾਈ।
ਸੀਗੇ ਉੱਥੇ। ਹੁਣ ਗੇਟ ਨਿਕਲਣ ਲੱਗ ਗਏ, ਇੱਥੇ ਲਗਾਵਾਂਗੇ ਜੀ ਆਪਾਂ ਗੇਟ। ਤੇ ਇਹਨੂੰ ਭੰਨ ਕੇ ਕਟਰ ਨਾਲ ਭੰਨਿਆ ਤੇ ਉਹ ਚੁਗਾਠ ਪਈ ਆ।
ਆ ਪਹਿਲਾਂ ਕਟਰ ਨਾਲ ਨਿਸ਼ਾਨੀ ਲਾ ਲਈ ਪਹਿਲਾਂ ਆਹ ਸਾਰੀ।
ਹਾਂ, ਸਾਰੀ ਨਿਸ਼ਾਨੀ ਲੱਗ ਗਈ ਤੇ ਇੱਥੋਂ ਦੀ ਗੇਟ ਨਿਕਲੂਗਾ।
ਹੁਣ ਵਿੱਚੋਂ ਆਹ ਦਰਜ ਦੇ ਕੇ ਸਾਰਾ ਇਕੱਠਾ ਦੇਖੂਗਾ ਬਾਅਦ ਵਿੱਚ ਥੱਲੇ।
ਤੇ
ਆਹ ਚੁਗਾਠ ਬਣੀ ਪਈ ਆ ਹੁਣ।
ਆਹ ਚੁਗਾਠ ਬਣੀ ਪਈ ਆ, ਇਹ ਇੱਥੇ ਫਿੱਟ ਹੋ ਜੂਗੀ ਚੁਗਾਠ। ਧੁੱਪ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗਰਮੀ ਆ।
ਇਹ ਕੁੜੀ ਦੀ ਭਿੱਜ ਗਈ ਸਾਰੀ।
ਹੋਰ 10 ਵਜੇ ਪੈਣੇ, ਸਿੱਧਾ ਸੂਰਜ ਪੈਂਦਾ ਇੱਥੇ। ਲਓ ਜੀ, ਇੰਨਾ ਗੇਟ ਭੰਨਿਆ ਗਿਆ। ਅੱਜ ਤੱਕ ਵੀ ਇੰਨਾ ਨਿਕਲ ਗਿਆ। ਅੱਜ ਜਸਮੀਤ ਨੂੰ ਟੇਕ ਨਹੀਂ ਹੈਗੀ, ਇਹ ਕਹਿੰਦੀ ਹੈ ਮੈਂ ਛੇਤੀ ਵਿੱਚ ਜਾਣਾ, ਵੀ ਮੈਂ ਵਿੱਚ ਜਾਣਾ।
ਉਰੇ ਆ ਜਾ ਯਾਰ।
ਗਰਮੀ ਬਹੁਤ ਜ਼ਿਆਦਾ, ਪੱਖਾ ਚੱਲਦਾ, ਇਹ ਚ ਨਾ ਹੱਥ ਦੇ ਲਈ। ਦੇਖੀ, ਕੈਮਰੇ 'ਚ ਪੱਖਾ ਜਮੀ ਹੌਲੀ ਹੌਲੀ ਚੱਲਦਾ ਦਿਸਦਾ।
ਆ ਜਾ ਵੀ ਆ ਜਾ।
ਇੱਧਰੋਂ ਤਾਂ ਹੈ ਜੀ, ਕੈਮਰੇ 'ਚ ਜਮੀ ਹੌਲੀ ਹੌਲੀ ਦਿਸਦਾ ਪੱਖਾ ਚੱਲਦਾ।
ਇਹਦਾ
ਹਾਂ ਦੇਖਿਓ, ਇੱਧਰੋਂ ਤਾਂ ਐਂ ਲੱਗਦਾ ਜਿਵੇਂ ਬੰਦ ਖੜਾ ਹੁੰਦਾ, ਜਦੋਂ ਇੱਧਰ ਕਰਦੇ ਆ ਫੇਰ ਮਾੜਾ ਜਿਹਾ ਤੇਜ਼ ਦਿਸਦਾ।
ਹਾਂ, ਉਰੇ ਆ ਜਾ।
ਅੰਦਰ ਬੈੱਡ, ਅਲਮਾਰੀ। ਆ ਕਮਰੇ ਦਾ ਗੇਟ ਆ, ਆਹ ਰੂਮ ਦਾ ਗੇਟ ਆ ਜਿਹੜਾ ਲੌਬੀ 'ਚ ਖੁੱਲਦਾ। ਆਹ ਵਾਲਾ ਗੇਟ ਆ ਜਿਹੜਾ ਹੁਣ ਨਿਕਲ ਚੁੱਕਿਆ ਇੱਥੋਂ ਦੀ। ਦੇਖੋ, ਆਹ ਵਾਲਾ ਗੇਟ ਨਿਕਲ ਗਿਆ। ਠੀਕ ਹੈ, ਹੁਣ ਇੱਥੇ ਚੁਗਾਠ ਚਗੂਠ ਲੱਗ ਜੂਗੀ। ਲੱਗੀ ਵੀ ਇਹ ਕੈਂਪਰ ਨੂੰ ਬਾਹਰੇ ਪਿਆ ਵੀ ਮੈਨੂੰ ਬਾਹਰੇ ਕੱਢੋ। ਆਹੀ ਜਮੀ ਨਹੀਂ ਅੰਦਰ ਖੜਦੀ ਸੀ, ਸੇਕ ਮਾਰਦਾ ਸੀ, ਬਾਹਰੇ ਆਉਣਾ ਮੈਂ। ਪਾਪਾ ਕਨੀ ਝਾਕ। ਲਓ ਜੀ, ਆਪਣੀ ਚੁਗਾਠ ਫਿੱਟ ਹੋ ਗਈ ਤੇ ਚੁਗਾਠ ਹੋ ਗਈ ਫਿੱਟ, ਇਹਨੂੰ ਸੈੱਟ ਕਰਦੇ ਨੇ ਹੁਣ ਤੇ ਇੱਥੇ ਲੱਗ ਜੂ ਗੇਟ।
ਲਿਆਓ ਭਾਈ।
ਦੇਖਿਓ, ਫਰਸ਼ ਦਾ ਦੇਖੋ ਕੀ ਹਾਲ ਹੋ ਗਿਆ।
ਇਹਦਾ ਬੜਾ
ਇਸ ਤਰ੍ਹਾਂ ਹੋ ਗਈ ਰਸੋਈ ਦੇ ਬਿਲਕੁਲ ਸਾਹਮਣੇ ਹੋ ਗਈ
ਉੱਚੀ ਬੋਲਣਾ, ਉੱਚੀ ਬੋਲਿਆ ਕਰ ਤੂੰ।
ਹੈ। ਤੁਸੀਂ ਬੋਲੋ।
ਕਹਿੰਦੀ ਮੈਂ ਚੌਲ ਖਾਣੇ ਨੇ, ਮੈਂ ਹੁਣ ਚੌਲ ਬਣਾਉਂਦਾ। ਚੌਲ ਮੈਂ ਭਿਉਂ ਲਏ ਸੀ, ਪਿਆਜ਼ ਕੱਟ ਲਏ ਤੇ ਅੱਜ ਬਿਨਾਂ ਆਲੂ ਪਾਏ ਚੌਲ ਬਣਾਉਣੇ ਆ। ਤੇ ਟਾਈਮ ਹੈਗਾ 4 ਕੁ ਵਜੇ ਹੋਏ ਨੇ ਤੇ ਉਧਰ ਮਤਲਬ ਭਾਈਆ ਦਾ ਵੀ ਆਪਦਾ ਕੰਮ ਚੱਲਦਾ।
ਹਾਂ ਹਾਂ
ਆਟਾ ਉੱਟਾ ਦਾ ਖਲਾਰਾ ਪੈ ਗਿਆ। ਆਪਾਂ ਬਣਾ ਲਏ ਸੀਗੇ ਚੌਲ ਤੇ ਰਵਨੀਤ ਖਾਂਦੀ ਆ ਹੁਣ ਦਹੀਂ ਪਾ ਕੇ ਚੌਲ। ਤੇ ਰਵਨੀਤ, ਕਿਵੇਂ ਬਣੇ ਨੇ?
ਬਹੁਤ ਵਧੀਆ ਬਣੇ।
ਵਧੀਆ ਬਣੇ ਨੇ। ਤੇ ਇੱਧਰ ਜਸਨੀਤ ਦਾ ਆਪਦਾ ਚੱਲਦਾ ਕਾਰੋਬਾਰ। ਜੀ ਆਪਣਾ ਗੇਟ ਕੰਪਲੀਟ ਹੋ ਗਿਆ।
ਇਹ ਸਾਈਡ ਹੁੰਦੀ ਨਹੀਂ ਫਿਰ ਇਹਨੂੰ ਐਂ ਕੁਛ ਲਾ ਕੇ ਖੜਾ ਦਿੰਦੇ ਆ।
ਇਹ ਜਾਲੀ ਹੁਣ ਆਰਜੀ ਖੜੀ ਕਰਦੇ ਆ ਵੀ ਰਾਤ ਨੂੰ ਇੱਥੇ ਕੋਈ ਚੂਹੇ, ਮੱਖੀ, ਕਿਰਲੀਆਂ ਕੁਰਲੀਆਂ ਨਾ ਵੜਨ, ਤਾਂ ਕਰਕੇ ਹਜੇ ਉਹ ਇਹ ਗਿੱਲੀ ਆ ਚਗਾਠ ਤੇ ਜਾਲੀ ਉੱਦਾਂ ਖੜੀ ਕਰ ਦਿੰਦੇ ਆ ਵਿੱਚ ਤੇ ਵੀ ਇਹ ਨਾ ਵੜਨ।
ਥੱਲਿਓਂ ਤਾਂ ਆਉਂਦੀ ਹੈ, ਤਾਂ ਹਾਂ ਤੋਂ ਨਹੀਂ ਆਉਂਦੀ ਹੈ ਨਾ। ਆ ਦਿੰਦੇ ਆ ਵੀ ਖੋਲਣਾ ਖੋਲ ਲੈ।
ਆਜੋ ਜੀ ਫਿੱਟ।
ਹਾਂ ਹਾਂ, ਕਰ ਦਿਆਂਗੇ। ਨਹੀਂ ਵਿੱਚ ਫਿੱਟ ਉਹਦੇ 'ਚ ਗੱਤਾ ਲੱਗ ਜੂ ਜੇ ਲਾਉਣਾ ਹੈ।
ਉੱਪਰ ਵੀ ਉਹਦੇ ਵਿੱਚ ਵੀ ਕੁਝ ਲਾਉਣਾ ਪਊਗਾ ਹਨਾ?
ਨਹੀਂ ਦੇਖਦੇ ਉਹ ਤਾਂ ਘੋੜੀ ਲਾ ਕੇ ਖੋਲ ਕੇ ਗੱਤਾ ਲਾ ਦੇਣਾ।
ਹਾਂ, ਗੱਤਾ ਲਾਈ ਦਿਓ, ਫਿਰ ਕੁਝ ਵੜੂਗਾ ਨਹੀਂ ਅੰਦਰ।
ਨਾ ਭਾਈ, ਖਾਇਓ ਨਾ।
ਜਸਨੀਤ ਨੂੰ ਤਾਂ ਆਇਆ ਵੀ ਮੈਨੂੰ ਬੱਠਲ ਭਰਿਆ ਹੋਇਆ ਮਿਲ ਗਿਆ।
ਓਏ ਖਾਣੀ ਨਹੀਂ ਪੁੱਤ, ਮਿਲ ਗਿਆ ਮੈਨੂੰ। ਖਾਂਦੀ ਹੈ, ਸਮਿੰਟ ਹੈ ਇਹ 'ਚ ਪੁੱਤ, ਸਮਿੰਟ ਹੈ ਇਹ, ਸਮਿੰਟ ਹੈ ਬੁੰਡੀ।
ਖਾਂਦੀ ਨਹੀਂ, ਦੇਖਦੀ ਆ ਹਜੇ ਤਾਂ।
ਭਾਈ ਕੀ ਕਹਿੰਦੇ ਨੇ, ਦੇਖ ਲੈ ਹੈ, ਲਾ ਲਿਆ ਦਾ ਆਵਾਂ ਵੀ।
ਪੱਖੇ 'ਚ ਨਾ ਹੱਥ ਦੇ ਲਈ।
ਮਿੰਟੀ ਹੋਈ ਦੇ ਹਿਸਾਬ ਨਾਲ ਲਗੇ ਨੇ।
ਕਿਵੇਂ ਵੱਡੀ ਲੱਗਦੀ ਆ?
ਹਾਂ, ਥੋੜਾ ਜਿਹਾ ਗੇਟ ਦਾ ਫਰਕ ਹੈ, ਵੱਡਾ ਆ।
ਵੱਡਾ ਨਹੀਂ ਹੈਗਾ।
ਹਾਂ,
ਇਹਦਾ ਕਿਸੇ ਨੂੰ ਟੱਕ ਨਿਕਲ ਗਈ ਨਾ,
ਅੱਛਾ, ਉਹਦੇ ਚ ਪੈ ਜੂਗੀ ਕਬਜ਼ਿਆਂ ਕਬਜ਼ਿਆਂ ਚ ਪੈ ਜੂਗੀ।
ਉਹਦੇ ਵਿੱਚ ਜਿਹੜਾ ਦਰਵਾਜ਼ੇ, ਹਾਂ, ਇਹ ਲੋੜ ਹੈ ਇਹਦੇ ਕਰਕੇ ਨਹੀਂ।
ਹਾਂ, ਕਿੰਨਾ ਫਰਕ ਹੈ, ਕਾਫੀ ਫਰਕ ਹੈ ਨਾ।
ਹਾਂ ਹਾਂ ਹਾਂ
ਐ ਤਾਂ ਉਹਨਾਂ ਨੇ ਹੁਣ ਮਿੰਤੀ ਨਾਲ ਹਿਸਾਬ ਨਾਲ ਹੀ ਕਰੀ ਹੋਊ।
ਥੱਲਿਓਂ ਆ ਗਈ ਫਿਰ। ਥੱਲੇ ਵਾਲਾ ਉਹ ਕਬਜ਼ੇ ਵਾਲੇ ਥਾਂ ਆ ਗਿਆ ਥੱਲੇ ਵਾਲਾ।
ਹਾਂ,
ਹਾਂ, ਚੱਲ ਇਹਨੂੰ ਐਂ ਖੜਾ ਦਈਏ ਜੇ ਆਪਾਂ ਕੁਛ ਲਾ ਕੇ, ਹਨਾ ਵੀਰ?
ਜਸਨੀਤ, ਇਹ ਕੀ ਹੋ ਰਿਹਾ?
ਚੱਲ ਥੱਲੇ ਨਹੀਂ ਵੜਦਾ ਕੁਛ, ਜਿਹਾ ਥੱਲੇ ਲੁੱਕ ਗਈ।
ਆ ਘੋੜੀ ਲਵੇ ਲਾ ਆ, ਆ ਜਾ, ਘੋੜੀ ਲਵੇ ਲਾ ਦੇ ਆ।
ਚੱਲ ਕੀ ਲਾਵਾਂ?
ਬਸ ਇਹ ਜਾਲੀ ਤਾਂ ਹੀ ਲਾਉਂਦੇ ਨੇ ਵੀ ਹਾਂ ਨਾ ਵੜਨ
ਘੋੜੀ ਲਾ
ਆ ਖੋਲ ਲੋ ਵਿੱਚ ਹੈਗਾ।
ਮੱਖੀਆਂ, ਮੱਛਰ, ਕਿਰਲੀਆਂ, ਰਾਤ ਨੂੰ ਕੁਛ ਨਾ ਵੜੇ, ਕਿਉਂਕਿ ਹਜੇ ਕੰਮ ਰਹਿੰਦਾ, ਕੱਲ ਨੂੰ ਹੋਊਗਾ ਬਾਕੀ ਕੰਮ।
ਲੈ ਵੀ
ਜਸਨੀਤ, ਇਹ ਖਾਣਾ ਨਹੀਂ ਹੈਗਾ।
ਇੱਕ ਸਿਲੰਡਰ ਲਾ ਦਈਏ ਜੇ ਘੋੜੀ ਨਾਲ। ਸਿਲੰਡਰ
ਦੇਖੋ ਜੀ, ਸ਼ਾਮ ਦਾ ਟਾਈਮ ਹੋ। ਚਲੋ ਕੱਲ ਨੂੰ ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ। ਕੱਲ ਨੂੰ ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ ਤੇ ਫਿਰ ਤੁਹਾਨੂੰ ਦਿਖਾਉਣੇ ਆ ਅੱਗੇ।
ਤਾਂ ਲਾ, ਇਹਨੂੰ ਬੰਦ ਕਰ, ਤਾਂ ਲਾ ਦੇ, ਇੱਥੇ ਇੱਧਰ ਲਾ ਦੇ।